ਭਾਜਪਾ ਦੇ ਇੱਕ ਵਿਧਾਇਕ ਦੇ ਖਿਲਾਫ ਬੜੇ ਗੰਭੀਰ ਦੋਸ਼ ਲੱਗਦੇ ਨੇ, ਐਫ ਆਈ ਆਰ ਦਰਜ ਹੋ ਜਾਂਦੀ ਹੈ। ਐਫ ਆਈ ਆਰ ਵੀ ਬੜੇ ਗੰਭੀਰ ਦੋਸ਼ਾਂ ਦੇ ਤਹਿਤ ਦਰਜ ਹੁੰਦੀ ਹੈ। ਨੌਂ ਅਗਸਤ ਦਾ ਇਹ ਮਾਮਲਾ ਸੀ। ਐਫ ਆਈ ਆਰ ਦਰਜ ਕੀ ਹੋਈ, ਉਸ ਦੇ ਵਿੱਚ ਕਿਹੜੇ-ਕਿਹੜੇ ਧਾਰਾ ਦੇ ਤਹਿਤ ਕਾਰਵਾਈ ਕੀਤੀ ਗਈ ਮੌਜੂਦਾ ਭਾਜਪਾ ਵਿਧਾਇਕ ਨੇ, ਇਸ ਤੋਂ ਬਾਅਦ ਫਿਰ ਕੀ ਆਖਿਆ ਔਰ ਇਸ ਤੋਂ ਪਹਿਲਾਂ ਹੋਰ ਕੀ ਕੀ ਇਸ ਕੇਸ ਦੇ ਨਾਲ ਪਹਿਲੂ ਜੁੜੇ ਹੋਏ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਜਿਸ ਨੌਜਵਾਨ ਕੁੜੀ ਨੇ ਉਸ ਵਿਧਾਇਕ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ, ਉਹ ਵੀ ਭਾਜਪਾ ਦੇ ਇੱਕ ਲੋਕਲ ਪੱਧਰ ਦੇ ਭਾਜਪਾ ਦੇ ਲੀਡਰ ਦੀ ਕੁੜੀ ਹੈ। ਤਾਂ ਉਸਨੇ ਜਿਹੜਾ ਦੋਸ਼ ਲਾਏ ਨੇ ਐਫ ਆਈ ਆਰ ਦੇ ਵਿੱਚ ਦੱਸਿਆ, ਚੰਬਾ ਮਹਿਲਾ ਪੁਲਿਸ ਥਾਣੇ ਦੇ ਵਿੱਚ ਜਿਹੜੀ ਦਰਖਾਸਤ ਦਿੱਤੀ ਉਸ ਦੇ ਵਿੱਚ ਕਿਹਾ ਗਿਆ ਕਿ ਵਿਧਾਇਕ ਨੇ ਆਪਣਾ ਕੰਮ ਕਰਵਾਉਣ ਦੇ ਲਈ ਨਾਲੇ ਤਾਂ ਮੈਨੂੰ ਕੱਲਿਆਂ ਦੇ ਵਿੱਚ ਮਿਲਣ ਲਈ ਆਖਿਆ ਗਿਆ ਔਰ ਨਾਲ ਹੀ ਮੈਨੂੰ ਆਪਣੀਆਂ ਨਿਊਡ ਦੀਆਂ ਜਿਹੜੀਆਂ ਤਸਵੀਰਾਂ ਭੇਜਣ ਲਈ ਆਖਿਆ ਗਿਆ, ਜਿਹੜੀਆਂ ਕਿ ਅਸ਼ਲੀਲ ਚੈਟ ਦਾ ਮਾਮਲਾ ਸੀ ਇੱਕ ਤਰ੍ਹਾਂ ਦਾ, ਉਹ ਸਾਹਮਣੇ ਆ ਜਾਂਦਾ। ਜਿਸ ਤੋਂ ਬਾਅਦ ਫਿਰ ਮਹਿਲਾ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੀ ਜਾਂਚ ਕੀਤੀ, ਤਫਤੀਸ਼ ਕੀਤੀ ਔਰ ਕੁੜੀ ਦੇ ਉਸ ਦਿੱਤੀ ਗਈ ਸਟੇਟਮੈਂਟ ਦੇ ਆਧਾਰ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ। ਐਫ ਆਈ ਆਰ ਦਰਜ ਜਦੋਂ ਕੀਤੀ ਤੇ ਉਸ ਦੇ ਵਿੱਚ ਭਾਰਤੀ ਨਿਆਂ ਸੰਹਿਤਾ ਜਿਹੜਾ ਬੀ ਐਨ ਐਸ ਵੀਹ ਸੌ ਤੇਈ ਕਾਨੂੰਨ ਹੈ, ਉਸ ਦਾ ਸੈਕਸ਼ਨ ਪਝੱਤਰ ਹੈ ਤੇ ਸੈਕਸ਼ਨ ਤਿੰਨ ਸੌ ਇਕਵੰਜਾ ਦੋ, ਉਸ ਦੇ ਤਹਿਤ ਮਾਮਲਾ ਦਰਜ ਕਰ ਲਿਆ। ਜਿਹੜਾ ਮੌਜੂਦਾ ਵਿਧਾਇਕ ਭਾਜਪਾ ਦਾ, ਉਹ ਚੰਬਾ ਜ਼ਿਲ੍ਹੇ ਦੇ ਚੁਰਾ ਵਿਧਾਨ ਸਭਾ ਹਲਕੇ ਦੇ ਨਾਲ ਸੰਬੰਧਿਤ ਹੈ। ਤਿੰਨ ਟਾਈਮ ਦਾ ਵਿਧਾਇਕ ਹੈ, ਇਕਤਾਲੀ ਸਾਲ ਉਸ ਦੀ ਉਮਰ ਹੈ ਇਸ ਵਕਤ। ਪਹਿਲਾਂ ਵੀ ਕਈ ਵਿਵਾਦਾਂ ਦੇ ਕਰਕੇ ਉਹ ਸੁਰਖੀਆਂ ਦੇ ਵਿੱਚ ਆਇਆ, ਪਰ ਇਸ ਵਾਰ ਭਾਜਪਾ ਦੀ ਹੀ ਇੱਕ ਲੀਡਰ ਦੀ ਕੁੜੀ ਦੀ ਸ਼ਿਕਾਇਤ ਦੇ ਉੱਤੇ ਉਸ ਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ। ਦਰਅਸਲ ਇਹ ਮਾਮਲਾ ਫਿਰ ਕਿੱਥੇ ਤੱਕ ਪੁੱਜਿਆ, ਇਹ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਕੀ ਆਇਆ। ਪਹਿਲਾਂ ਦੱਸਦੇ ਹਾਂ ਕਿ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ ਉਸ ਵਿਧਾਇਕ ਦੇ ਖਿਲਾਫ, ਉਸ ਦੇ ਵਿੱਚ ਕੁੜੀ ਨੇ ਕੀ ਕੀ ਆਖਿਆ। ਚੰਬਾ ਜਿਹੜਾ ਜ਼ਿਲ੍ਹਾ ਹੈ ਉਸ ਦਾ ਇਲਾਕਾ ਹੈ ਵਿਧਾਨ ਸਭਾ ਚੁਰਾ। ਵੀਹ ਸਾਲ ਦੀ ਕੁੜੀ ਨੇ ਨੌਂ ਅਗਸਤ ਨੂੰ ਚੰਬਾ ਦੇ ਮਹਿਲਾ ਥਾਣੇ ਦੇ ਵਿੱਚ ਵਿਧਾਇਕ ਹੰਸਰਾਜ ਦੇ ਖਿਲਾਫ ਕੰਪਲੇਂਟ ਕੀਤੀ ਔਰ ਨੌਜਵਾਨ ਕੁੜੀ ਨੇ ਦੋਸ਼ ਲਾਇਆ ਕਿ ਵਿਧਾਇਕ ਨੇ ਉਸ ਨੂੰ ਅਸ਼ਲੀਲ ਫੋਟੋਆਂ ਮੰਗੀਆਂ ਉਸ ਤੋਂ ਔਰ ਨਾਲ ਹੀ ਕਿਹਾ ਕਿ ਕੰਮ ਕਰਵਾਉਣ ਦੇ ਲਈ ਉਸ ਨੂੰ ਮਿਲਣਾ ਪਵੇਗਾ ਤੇ ਨਾਲ ਹੀ ਜੋ ਮੈਂ ਕਹਾਂਗਾ ਉਹ ਤੈਨੂੰ ਕਰਨਾ ਪਵੇਗਾ। ਇਹ ਸਾਰਾ ਕੁਝ ਕੁੜੀ ਨੇ ਉਸ ਐਫ ਆਈ ਆਰ ਜਿਹੜੀ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ, ਉਸ ਦੇ ਵਿੱਚ ਦਰਜ ਕੀਤਾ। ਨੌਂ ਅਗਸਤ ਨੂੰ ਪੁਲਿਸ ਨੇ ਕੇਸ ਦਰਜ ਕਰ ਲਿਆ, ਪਰ ਮਾਮਲੇ ਦੇ ਵਿੱਚ ਉੱਨੀ ਅਗਸਤ ਨੂੰ ਸੋਸ਼ਲ ਮੀਡੀਆ ਤੇ F I R the copy viral ਹੁੰਦੀ ਰਹਿ ਗਈ ਤਾਂ ਫਿਰ ਇਹ ਮਾਮਲਾ ਤੂਲ ਪਕੜ ਗਿਆ ਤੇ ਉਸ ਤੋਂ ਬਾਅਦ ਕੁੜੀ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਕਹਿ ਦਿੱਤਾ ਕਿ ਜਿਹੜੀ ਇਹ ਐਫ ਆਈ ਆਰ ਹੈ ਜਾਂ ਸ਼ਿਕਾਇਤ ਹੈ, ਇਸ ਨੂੰ ਅੱਗੇ ਵਧਾਉਣਾ ਨਹੀਂ ਚਾਹੁੰਦੀ। ਹਾਲਾਂਕਿ ਪੁਲਿਸ ਅਧਿਕਾਰੀ ਜਿੱਥੋਂ ਤੱਕ ਸਾਡੇ ਜਾਣਕਾਰ ਦੱਸਦੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕੁੜੀ ਨੇ ਇਹ ਨਹੀਂ ਕਿਹਾ ਕਿ ਉਸ ਦੇ ਨਾਲ ਜੋ ਜੋ ਉਸਨੇ ਸ਼ਿਕਾਇਤ ਵਿੱਚ ਲਿਖਾਇਆ ਸੀ ਉਹ ਨਹੀਂ ਹੋਇਆ, ਪਰ ਉਹ ਅੱਗੇ ਇਸ ਮਾਮਲੇ ਨੂੰ ਵਧਾਉਣਾ ਨਹੀਂ ਚਾਹੁੰਦੀ। ਇੱਕ ਵਾਰ ਫਿਰ ਤੋਂ ਵਿਧਾਇਕ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪਹੁੰਚਾਇਆ ਕਿ ਕੁਝ ਐਸਾ ਕੁਝ ਐਸਾ ਹੋਇਆ ਹੀ ਨਹੀਂ ਹੈ। ਉਹਨਾਂ ਦੇ ਪਿਤਾ ਉਹਨਾਂ ਦੇ ਚੰਗੇ ਮਿੱਤਰ ਨੇ, ਇਹ ਵਿਧਾਇਕ ਦਾ ਕਹਿਣਾ ਹੈ। ਉਹਨਾਂ ਨੇ ਮੀਡੀਆ ਦੇ ਨਾਲ ਇਹ ਗੱਲਬਾਤ ਆਖੀ ਹੈ ਕਰਦਿਆਂ ਹੋਇਆਂ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਉਹਨਾਂ ਦੇ ਪਿਤਾ, ਜਿਹੜੀ ਕੁੜੀ ਨੇ ਸ਼ਿਕਾਇਤ ਕਰਤਾ ਹੈ, ਉਸ ਦੇ ਪਿਤਾ ਉਸ ਦੇ ਚੰਗੇ ਮਿੱਤਰ ਨੇ। ਪੂਰੇ ਮਾਮਲੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਲੋਕ ਕਮੈਂਟ ਕਰ ਰਹੇ ਨੇ ਕਿ ਲੜਕੀ ਦੇ ਉੱਤੇ ਸ਼ਾਇਦ ਪ੍ਰੈਸ਼ਰ ਬਣ ਗਿਆ ਹੋਵੇਗਾ, ਇਸ ਕਰਕੇ ਮਾਮਲੇ ਨੂੰ ਸੁਲਝਾ ਲਿਆ ਗਿਆ। ਹੁਣ ਇਸ ਵਿਧਾਇਕ ਦਾ ਪਿਛੋਕੜ ਕੀ ਹੈ? ਲਗਾਤਾਰ ਵਿਵਾਦਾਂ ਦੇ ਵਿੱਚ ਰਹਿਣ ਦੇ ਕਰਕੇ ਵਿਧਾਇਕ ਸੁਰਖੀਆਂ ਫੜ ਲੈਂਦੇ ਨੇ। ਭਾਜਪਾ ਵਿਧਾਇਕ ਹੰਸਰਾਜ ਤੇ ਇਸ ਤਰ੍ਹਾਂ ਦੇ ਵਿਵਾਦ ਆਉਂਦੇ ਰਹੇ ਨੇ ਜਿਹੜੇ ਕਿ ਸੁਰਖੀਆਂ ਬਣਦੇ ਰਹੇ। ਇੱਕ ਚੰਬਾ ਦੇ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਨੂੰ ਕਿਸ ਤਰ੍ਹਾਂ ਤਰੀਕੇ ਦੇ ਨਾਲ ਪੇਸ਼ ਹੋਏ, ਉਹ ਵੀ ਮਾਮਲਾ ਬੜਾ ਫੜ ਗਿਆ ਸੀ ਤੂਲ। ਇੱਕ ਆਡੀਓ ਵਾਇਰਲ ਹੋਇਆ ਸੀ ਜਿਸ ਦੇ ਵਿੱਚ ਜਿਹੜਾ ਕਿ ਸਾਰਿਆਂ ਤੱਕ ਪਹੁੰਚ ਗਿਆ। ਸਕੂਲੀ ਬੱਚਿਆਂ ਨੂੰ ਥੱਪੜ ਮਾਰਨ ਤੱਕ ਦਾ ਮਾਮਲਾ ਵੀ ਇੱਕ ਸਾਹਮਣੇ ਆਇਆ ਸੀ ਔਰ ਇੱਕ ਮਹਿਲਾ ਦੇ ਨਾਲ ਅਸ਼ਲੀਲ ਗੱਲਬਾਤ ਕਥਿਤ ਆਡੀਓ ਆ ਜਿਹੜਾ ਉਹ ਵੀ ਵਾਇਰਲ ਹੋਇਆ ਸੀ। ਉਹ ਦੱਸਿਆ ਉਦੋਂ ਇਹ ਗਿਆ ਸੀ ਕਿ ਉਹ ਵਿਧਾਇਕ ਦੀ ਆਵਾਜ਼ ਹੈ। ਹਾਲਾਂਕਿ ਇਸ ਮਾਮਲੇ ਦੇ ਉੱਤੇ ਵੀ ਵਿਧਾਇਕ ਨੇ ਨਾ ਨੁੱਕਰ ਕਰ ਦਿੱਤੀ ਸੀ ਕਿ ਸਾਰਾ ਕੁਝ ਜੋ ਹੋ ਰਿਹਾ ਉਸ ਨੂੰ ਬਦਨਾਮ ਕਰਨ ਦੇ ਲਈ ਕੀਤਾ ਜਾ ਰਿਹਾ। ਇਹ ਸਾਰਾ ਮਾਮਲਾ ਸੀ। ਦਰਅਸਲ ਵੱਖ-ਵੱਖ ਮੀਡੀਆ ਅਦਾਰਿਆਂ ਨੇ ਖਬਰ ਜਿਹੜੀ ਰਿਪੋਰਟ ਕੀਤੀ ਹੈ, ਪਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪੀ ਰਿਪੋਰਟ, ਜਿਹੜੇ ਕਿ ਸੀਨੀਅਰ ਜਰਨਲਿਸਟ ਸੌਰਵ ਪਰਾਸ਼ਰ ਦੀ ਰਿਪੋਰਟ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਰਿਪੋਰਟ ਕੀਤਾ ਹੈ। ਔਰ ਹੁਣ ਨਵਾਂ ਮੋੜ ਕੀ ਆਇਆ, ਇਸ ਖਬਰ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਕਿ ਉਸ ਵੀਹ ਸਾਲਾ ਕੁੜੀ ਜਿਹੜੀ ਕਿ ਭਾਜਪਾ ਲੀਡਰ ਦੀ ਹੀ ਕੁੜੀ ਸੀ, ਜਿਸ ਨੇ ਭਾਜਪਾ ਦੇ ਵਿਧਾਇਕ ਖਿਲਾਫ ਹੀ ਸ਼ਿਕਾਇਤ ਕੀਤੀ, ਹੁਣ ਉਹ ਬੈਕ ਟਰੈਕ ਤੇ ਆਈ ਹੈ ਦਸ ਗਿਆਰਾਂ ਦਿਨ ਬੀਤਣ ਤੋਂ ਬਾਅਦ। ਦਰਅਸਲ ਉਹ F I R the copy ਜਦੋਂ ਆ ਵਾਇਰਲ ਹੋਣ ਲੱਗੀ ਜਾਂ ਚਰਚਾ ਦਾ ਵਿਸ਼ਾ ਬਣਨ ਲੱਗੀ ਤਾਂ ਉਸ ਕੁੜੀ ਨੇ ਕਿਹਾ ਕਿ ਮੈਂਟਲ ਸਟ੍ਰੈਸ ਦੇ ਕਰਕੇ ਉਸ ਨੇ ਕੰਪਲੇਂਟ ਆ ਜਿਹੜੀ ਉਹ ਲਿਖਾ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਇਹ ਕਿਹਾ ਗਿਆ, ਪਰ ਹੁਣ ਮੰਨਿਆ ਜਾ ਰਿਹਾ, ਚਰਚਾ ਆਮ ਉੱਥੇ ਚੰਬਾ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਇਸ ਮਾਮਲੇ ਦਾ ਪਤਾ ਲੱਗਿਆ ਕਿ ਕੀ ਭਾਜਪਾ ਦੇ ਵੱਲੋਂ ਜਾਂ ਭਾਜਪਾ ਦੇ ਉਸ ਵਿਧਾਇਕ ਦੇ ਵੱਲੋਂ, ਜਿਹੜਾ ਕਿ ਉਹ ਦੱਸ ਰਹੇ ਨੇ ਕਿ ਜਿਹੜੀ ਕੁੜੀ ਨੇ ਸ਼ਿਕਾਇਤ ਕੀਤੀ ਉਹਨਾਂ ਦੇ ਪਿਤਾ ਤਾਂ ਸਗੋਂ ਮੇਰੇ ਬਹੁਤ ਵਧੀਆ ਮਿੱਤਰ ਨੇ, ਕੀ ਉਹਨਾਂ ਦੇ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਪਾ ਦਿੱਤਾ ਗਿਆ ਜਾਂ ਫਿਰ ਕੁੜੀ ਨੇ ਮਨਮਰਜ਼ੀ ਦੇ ਨਾਲ ਇਹ ਕੰਪਲੇਂਟ ਆ ਜਿਹੜੀ ਉਸ ਦੇ ਉੱਤੇ ਅਗਲੇ ਕਾਰਵਾਈ ਆ ਜਿਹੜੀ ਉਹ ਨਹੀਂ ਮੰਗੀ। ਚੰਬਾ ਦੇ ਚੁਰੂ ਇਲਾਕੇ ਦਾ ਇਹ ਮਸਲਾ ਜਿਹੜਾ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ, ਕੰਪਲੇਂਟ ਤਾਂ ਦਿੱਤੀ ਗਈ ਸੀ, ਉਸ ਦੇ ਵਿੱਚ ਕੱਲੀ ਕੱਲੀ ਗੱਲ ਲਿਖੀ ਗਈ ਸੀ ਕਿ ਮੇਰੇ ਤੋਂ ਅਸ਼ਲੀਲ ਫੋਟੋਆਂ ਦੀ ਮੰਗ ਕੀਤੀ ਗਈ, ਮੈਨੂੰ ਮਿਲਣ ਲਈ ਵੀ ਆਖਿਆ ਗਿਆ ਔਰ ਜਿਵੇਂ ਮੈਂ ਕਹਾਂਗਾ ਉਵੇਂ ਕਰਨਾ ਪਵੇਗਾ, ਇਹ ਵਿਧਾਇਕ ਨੇ ਆਖਿਆ। ਇਹ ਸ਼ਿਕਾਇਤ ਦੇ ਵਿੱਚ ਸਭ ਕੁਝ ਦਰਜ ਸੀ, ਜਿਸ ਦੇ ਆਧਾਰ ਦੇ ਉੱਤੇ ਮਹਿਲਾ ਪੁਲਿਸ ਥਾਣਾ ਜਿਹੜਾ ਚੰਬਾ ਦਾ, ਉੱਥੇ ਮਾਮਲਾ ਦਰਜ ਹੋ ਗਿਆ। ਉਹ ਦੋਸ਼ ਲਾਇਆ ਗਿਆ ਸੀ ਸਾਰਾ, ਪਰ ਹੁਣ ਉੱਨੀ ਅਗਸਤ ਨੂੰ ਸੋਸ਼ਲ ਮੀਡੀਆ ਦੇ ਉੱਤੇ F I R the copy viral ਹੋਣ ਦੇ ਕਰਕੇ ਉਹ ਸਾਰੇ ਮਾਮਲੇ ਤੋਂ ਪਾਸਾ ਪਲਟ ਲਿਆ ਕੁੜੀ ਨੇ। ਇਸ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਹੁਣ ਕਿ ਇਸ ਤਰ੍ਹਾਂ ਦੀ ਕੋਈ ਗੱਲ ਆ ਜਿਹੜੀ ਉਹ ਨਹੀਂ ਹੋਈ। ਹਾਲਾਂਕਿ ਵਿਧਾਇਕ ਨੇ ਵੀ ਇਸ ਤੋਂ ਡਿਨਾਈ ਕੀਤਾ, ਪਰ ਕੁੜੀ ਨੇ ਹਾਲੇ ਤੱਕ ਇਹ ਤਾਂ ਨਹੀਂ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਪਰ ਇਹ ਜ਼ਰੂਰ ਕਹਿ ਦਿੱਤਾ ਕਿ ਉਹ ਅੱਗੇ ਇਸ ਦੇ ਉੱਤੇ ਕਾਰਵਾਈ ਕਰਵਾਉਣਾ ਨਹੀਂ ਚਾਹੁੰਦੇ। ਗਿਆਰਾਂ ਦਿਨ ਬਾਅਦ ਉਸ ਕੁੜੀ ਨੇ ਪਾਸਾ ਪਲਟ ਲਿਆ ਔਰ ਸੋਮਵਾਰ ਨੂੰ ਇਸ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਬਣ ਗਈਆਂ ਸਨ। ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਕਾਫੀ ਚੱਲ ਗਈ ਸੀ, ਪਰ ਹੁਣ ਉਸਨੇ ਆਪਣਾ ਬਿਆਨ ਆ ਜਿਹੜਾ ਉਸ ਦੇ ਵਿੱਚ ਲਿਖਿਆ ਹੈ, ਚੰਬਾ ਦੇ ਚੁਰਾ ਵਿਧਾਨ ਸਭਾ ਹਲਕੇ ਦੇ ਭਾਜਪਾ ਵਿਧਾਇਕ ਹੰਸਰਾਜ ਦੇ ਖਿਲਾਫ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ, ਉਸ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਵਿਧਾਇਕ ਦੇ ਉੱਤੇ ਲਗਾਏ ਗਏ ਸਾਰੇ ਜਿਹੜੇ ਇਲਜ਼ਾਮਾਂ ਨੂੰ ਹੁਣ ਹੋਰ ਤਰ੍ਹਾਂ ਦੱਸਿਆ ਜਾ ਰਿਹਾ ਪਲਟ ਗਿਆ। ਉਸ ਨੌਜਵਾਨ ਕੁੜੀ ਨੇ ਕਿਹਾ ਕਿ ਉਹ ਮਾਨਸਿਕ ਰੂਪ ਤੋਂ ਪਰੇਸ਼ਾਨ ਸੀ ਤੇ ਕਾਂਗਰਸ ਦੇ ਕੁਝ ਜਿਹੜੇ ਨੇਤਾ ਨੇ ਉਹ ਇਸ ਨੂੰ ਬਦਨਾਮ ਕਰ ਰਹੇ ਨੇ। ਹੁਣ ਉਹ ਗੱਲ ਕੁੜੀ ਕਹਿਣ ਲੱਗੀ ਹੈ। ਉਹਨਾਂ ਨੇ ਕੋਰਟ ਦੇ ਵਿੱਚ ਜਿਹੜਾ ਬਿਆਨ ਆ ਦਿੱਤਾ ਕਿ ਕੁੜੀ ਨੇ ਕਿਹਾ ਕਿ ਉਹ ਤੇ ਉਹਨਾਂ ਦਾ ਪਰਿਵਾਰ ਵਿਧਾਇਕ ਦੇ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਨੇ। ਇੱਥੇ ਦੱਸ ਦਈਏ ਕਿ ਜਿਹੜੀ ਕੁੜੀ ਹੈ ਉਹ ਆਪਣੇ ਪਿਤਾ ਜਿਹੜੇ ਕਿ ਭਾਜਪਾ ਦੇ ਬੂਥ ਲੈਵਲ ਦੇ ਲੀਡਰ ਨੇ ਭਾਜਪਾ ਦੇ, ਉੱਥੋਂ ਦੇ ਪ੍ਰਧਾਨਗੀ ਉਹਨਾਂ ਨੂੰ ਅਹੁਦਾ ਮਿਲਿਆ ਹੋਇਆ, ਤਾਂ ਉਹਨਾਂ ਦਾ ਵਿਧਾਇਕ ਦੇ ਨਾਲ ਪਹਿਲਾਂ ਤੋਂ ਕਾਫੀ ਸਮੇਂ ਤੋਂ ਜਿਹੜਾ ਆਉਣਾ ਜਾਣਾ ਸੀ। ਪਰ ਉਸ ਨੌਜਵਾਨ ਕੁੜੀ ਦੇ ਉਸ ਬਿਆਨ ਤੋਂ ਜਿਸ ਦੇ ਵਿੱਚ ਉਸਨੇ ਕਿਹਾ ਕਿ ਮੈਨੂੰ ਜਿਸ ਤਰ੍ਹਾਂ ਕਹਾਂਗਾ ਉਸ ਤਰ੍ਹਾਂ ਕਰਨਾ ਪਵੇਗਾ ਔਰ ਅਸ਼ਲੀਲ ਫੋਟੋਆਂ ਵੀ ਮੰਗੀਆਂ ਗਈਆਂ, ਇਹ ਸਾਰਾ ਕੁਝ ਜਿਹੜਾ ਅਸ਼ਲੀਲ ਚੈਟ ਦਾ ਮਸਲਾ ਸੀ ਜਾਂ ਗੱਲਬਾਤ ਦਾ ਮਸਲਾ ਸੀ, ਪਹਿਲਾਂ ਕੁੜੀ ਸ਼ਿਕਾਇਤ ਦਿੰਦੀ ਹੈ ਤੇ ਹੁਣ ਉਸ ਵਿਧਾਇਕ ਦੇ ਖਿਲਾਫ ਆ ਜਿਹੜਾ ਅੱਗੇ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਉਹ ਕਰਵਾਉਣਾ ਨਹੀਂ ਚਾਹੁੰਦੀ ਕੁੜੀ। ਤਾਂ ਹੁਣ ਇੱਥੋਂ ਕੀ ਮੰਨਿਆ ਜਾਵੇ ਕਿ ਕੀ ਕੁੜੀ ਦੇ ਉੱਤੇ ਜਾਂ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਦਬਾਅ ਸੀ, ਪ੍ਰੈਸ਼ਰ ਸੀ, ਇਸ ਕਰਕੇ ਹੁਣ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਕੁੜੀ ਨੇ, ਜਾਂ ਫਿਰ ਕੁੜੀ ਨੇ ਪਹਿਲਾਂ ਕਿਸੇ ਦੇ ਝਾਂਸੇ ਦੇ ਵਿੱਚ ਆ ਕੇ ਸਾਰੀ ਗੱਲਬਾਤ ਲਿਖੀ ਹੈ। ਹਾਲਾਂਕਿ ਕਿਸੇ ਵੀ ਕਾਂਗਰਸ ਨੇਤਾ ਦਾ ਨਾਮ ਨਹੀਂ ਲਿਆ ਕੁੜੀ ਨੇ ਕਿ ਕਿਹੜੇ ਕਾਂਗਰਸ ਨੇਤਾ ਸੀ ਜਿਹੜੇ ਉਸ ਨੂੰ ਇਸ ਤਰ੍ਹਾਂ ਕਹਿ ਰਹੇ ਸੀ ਕਰਨ ਨੂੰ ਜਾਂ ਫਿਰ ਬਦਨਾਮ ਕਰ ਰਹੇ ਨੇ, ਪਰ ਇੰਨਾ ਜ਼ਰੂਰ ਕਿਹਾ ਗਿਆ ਕਿ ਕੁਝ ਨੇਤਾ ਨੇ ਜਿਹੜੇ ਇਸ ਵਿੱਚ ਸਿਆਸਤ ਕਰ ਰਹੇ ਨੇ। ਹੁਣ ਇਸ ਮਾਮਲੇ ਦੀ ਸੱਚਾਈ ਕੀ ਹੈ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ, ਪਰ ਵੱਖ-ਵੱਖ ਮੀਡੀਆ ਅਦਾਰਿਆਂ ਨੇ ਜੋ ਰਿਪੋਰਟ ਕੀਤਾ ਲੋਕਲ ਪੱਧਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਵਿਧਾਇਕ ਹੰਸਰਾਜ ਦੇ ਖਿਲਾਫ ਜਿਹੜਾ ਮਾਮਲਾ ਆਇਆ ਸੀ, ਉਸ ਦੇ ਵਿੱਚ ਹੁਣ ਅਗਲੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਕੁੜੀ ਨੇ ਉਹ ਬਿਆਨ ਆਪਣੇ ਬਦਲ ਰਹੇ ਨੇ ਦਸ ਤੋਂ ਗਿਆਰਾਂ ਦਿਨਾਂ ਦੇ ਬਾਅਦ। ਇਸ ਦਾ ਮੁੱਖ ਕਾਰਨ ਕੀ ਹੋ ਸਕਦਾ ਹੈ, ਇਹ ਤਾਂ ਜਾਂ ਕੁੜੀ ਜਾਣਦੀ ਹੈ ਜਾਂ ਫਿਰ ਜਿਸ ਦੇ ਖਿਲਾਫ ਦੋਸ਼ ਲੱਗੇ ਸਨ ਉਹੀ ਇਸ ਦੀ ਸੱਚਾਈ ਦੱਸ ਸਕਦੇ ਨੇ। ਪਰ ਉਹਨਾਂ ਨੇ ਆਪਣਾ ਪੱਖ ਰੱਖਦੇ ਹੋਏ ਵਿਧਾਇਕ ਨੇ ਆਖਿਆ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੋਈ। ਹਾਲਾਂਕਿ ਜਿਹੜੀ ਸ਼ਿਕਾਇਤਕਰਤਾ ਕੁੜੀ ਹੈ ਉਸ ਦੇ ਪਿਤਾ ਭਾਜਪਾ ਦੇ ਹੀ ਲੀਡਰ ਨੇ ਤੇ ਉਹ ਮੇਰੇ ਚੰਗੇ ਮਿੱਤਰ ਨੇ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਕਾਂਗਰਸ ਦੀ ਵੀ ਕੋਈ ਸਟੇਟਮੈਂਟ ਆਉਂਦੀ ਹੈ ਜਾਂ ਉੱਥੋਂ ਦੀ ਕੋਈ ਹੋਰ ਪਾਰਟੀ ਦਾ ਵੀ ਕੋਈ ਸਟੇਟਮੈਂਟ ਸਾਹਮਣੇ ਆਉਂਦਾ ਹੈ। ਜਦ ਤੱਕ ਕੋਈ ਇਸ ਮਾਮਲੇ ਦੇ ਨਾਲ ਜੁੜਿਆ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।